ਆਹ ਡਰਾਈਵਰੀ ਚੈੱਕ ਕਰੋ ਜੀ।
ਹਾਂ, ਮੈਂ ਪਹਿਲਾਂ ਦੱਸਿਆ, ਮੈਂ ਕਿਹਾ ਚੌਥਾ ਸਕ੍ਰੈਪਰ ਆ।
ਅਜੇ ਹੁਣ ਬਿਠਾਇਆ।
ਰੇਤਾ ਹੈਗੀ ਆ। ਭੈਣ ਦਾ ਸਭ ਕਲਿੱਪ ਕਰਾ ਪਈ।
ਹੈਲੋ, ਹਾਏ, ਕੈਸੇ ਹੋ?
ਉਹਨੂੰ ਚੱਕ ਹੀ ਲੈਣਾ ਸੀ।
ਬਸ ਠੀਕ ਆ। ਥੱਲੇ ਉਤਰ ਓਏ। ਕੱਲ੍ਹ ਦੇ ਜਵਾਕ। ਓਏ, ਓ ਰਾਜਾ ਤਾਰਤਾ ਓਏ। ਹੁਣ
ਤੇਰਾ ਖੁੱਭਿਆ ਹੀ ਨਿਕਲਣਾ, ਵੇਖ ਲਈਂ।
ਹਲਾ ਮਾਮਿਆਂ ਤੋਂ ਹੀ ਸਿੱਖਿਆ ਡਰਾਈਵਰੀ ਵੀ।
ਹਾਂ।
ਥੱਲੇ ਸਹੀ ਲੱਗਦਾ ਨਾ ਥੱਲੇ?
ਹਾਂ, ਹਾਂ, ਬੜਾ ਲੱਗ ਗਿਆ ਥੱਲੇ। ਉਹਦੇ ਅੱਗੇ ਬੰਪਰ ਆ ਗਿਆ, ਬੰਪਰ ਨਾਲ ਬੰਪਰ ਜੋੜ ਲਿਆ ਵੀਰੇ। ਉਹ ਉੱਪਰ ਨਹੀਂ ਲਿਆ।
ਪਿੱਛੇ ਨੂੰ ਲਿਆ।
ਬੰਪਰ ਨਾਲ ਬੰਪਰ ਲਾ ਕੇ। ਖੜ ਜਾ ਵੀਰੇ, ਮਾੜਾ ਆਸਰਾ ਭਰਦਾ, ਬੰਪਰ ਦਾ ਆਸਰਾ ਲਵਾ ਲਓ, ਫਿਰ ਨਿਕਲ ਜੂਗਾ। ਅੱਗੇ ਮਾੜਾ ਦੇ।
ਇੱਕ ਮਿੰਟ ਖੜ ਜਾ।
ਖੜ ਜਾ, ਖੜ ਜਾ, ਪਹਿਲਾਂ ਸ਼ਾਇਦ ਬਣ ਗਿਆ ਗੱਲ। ਨਿਕਲ ਜਾਣਾ, ਨਿਕਲ ਜਾਣਾ, ਨਿਕਲ ਜਾਣਾ। ਹੌਲੀ ਹੌਲੀ, ਸਲੋ ਰੇਸ ਤੇ। ਬੈਕ। ਫਿਰ ਬੈਕ।
ਕੱਢੂਗਾ ਹੁਣ ਰਾਜੇ, ਨਿਕਲ ਗਿਆ। ਇਹਦਾ ਉਹ ਗੱਲ ਹੋ ਗਈ, ਇਹ ਕਹਿੰਦਾ ਨਾ ਸਾਡਾ ਵਸਾਇਆ ਨਹੀਂ ਨਿਕਲਦਾ, ਅਸੀਂ ਕੱਢ ਕੇ ਦਿਖਾਵਾਂਗੇ।
ਨਿਕਲ ਗਿਆ, ਨਿਕਲ ਗਿਆ, ਬੈਕ ਨਾਲ। ਸਾਰਾ ਟਰੈਕਟਰ ਆਉਂਦਾ ਨਾ, ਸਾਰਾ।
ਸਾਰਾ ਆਉਂਦਾ।
Back, back. ਨਿਕਲ ਗਿਆ, ਨਿਕਲ ਗਿਆ, ਬੈਕ। ਉਹ ਤਾਂ ਗਾਂਹ ਨਿਕਲ ਗਿਆ। ਜਾਣ ਦੋ ਗਾਂਹ, ਹੁਣ ਨਿਕਲ ਗਿਆ। ਜਾਣ ਦੋ, ਜਾਣ ਦੋ।
ਯੋ! ਇਹ ਵਲੌਗ ਪਾਊਗਾ, ਇਹ ਤਾਂ ਪੈਣਾ ਹੀ ਪੈਣਾ, ਜੋ ਮਾਰੇ।
ਸਟਾਰਟਿੰਗ ਹੀ ਪਾਉਣੀ ਕੁੜੀ ਵਾਲੀ, ਬਾਕੀ
ਬਾਕੀ ਬਾਅਦ ਚੋਂ। ਹਾਂ। ਮੁੱਕਰ ਗਿਆ।
ਰੱਸੀ ਗਧੇ ਖਿੱਚਦੀ।
ਅਸੀਂ ਇੰਨਾ ਵੀ ਡਰਾਈਵਰ ਦਾ ਮਾਣ ਤਾਣ ਵੀ ਰੱਖੀਦਾ।
ਕੱਢ ਦਿੱਤਾ ਤੈਨੂੰ। ਲੈ ਵੀ ਮੈਨੂੰ ਆਹ ਤੇਰੇ ਵਰਗਾ ਮਾਨਤਾ ਪ੍ਰਾਪਤ ਇੱਕ ਹੋਰ ਲੱਭ ਗਿਆ।
ਇਹ ਯੂਨੀਵਰਸਿਟੀ ਚੋਂ ਆਏ ਆ।
ਸਪੈਸ਼ਲ ਡਰਾਈਵਰ ਲਿਆਂਦੇ, ਸਪੈਸ਼ਲ।
ਕੜਾਹ ਵੀ ਲੱਗ ਰਹੇ ਆ, ਮਤਲਬ ਪੂਰਾ ਜਸ਼ਨ ਹੋ ਰਿਹਾ। ਸਾਰਾ ਕੁਝ ਕੋਲ ਆ, ਉਧਰ ਰੋਟੀਆਂ ਸ਼ੋਟੀਆਂ ਸਾਰਾ ਕੁਝ ਖਾਣ ਪੀਣ ਨੂੰ ਆਇਆ। ਇੱਧਰ ਤਲਾਬ ਵੀ ਨਾਲ ਹੀ ਆ, ਜੇ ਕਿਸੇ ਨੇ ਨਹਾਉਣਾ ਤਾਂ। ਜੋਤ, ਨਹਾਉਣਾ ਏ? ਮਾਰ ਛਾਲ ਵਿੱਚ।
ਮਾਰ ਦਿੰਨੇ ਆ, ਡੂੰਘਾ ਵਾਲਾ।
ਇੱਥੇ ਪੈਰ ਨਹੀਂ ਲੱਗਣੇ।
ਸੱਚੀ ਡੂੰਘਾ, ਪਰ ਸਾਫ਼ ਆ, ਹਨਾ?
ਮਾਰ ਕੇ ਦੇਖੀਏ।
ਪਾਣੀ ਸਾਫ਼ ਆ।
ਥੋੜੇ ਪਾਣੀ 'ਚ ਤਾਂ ਕੀਤਾ, ਇੱਥੇ ਪਤਾ ਨਹੀਂ ਡੂੰਘਾ।
ਕੋਚ ਸਾਹਿਬ ਜੌਂਡੀਅਰ ਤੇ ਬੈਠੇ ਆ ਹੁਣ, ਕਹਿੰਦੇ ਇਹਦਾ ਵੀ ਸਵਾਦ ਦੇਖ ਲਈਏ। ਹਾਲੈਂਡ ਦੀਆਂ ਤਾਂ ਚੀਕਾਂ ਚੂਕਾਂ ਪਵਾ ਹਟੇ ਆ। ਹਾਲੈਂਡ ਤੇ ਰਾਜਨ ਸਿੰਘ ਸੰਧੂ ਬਹਿ ਗਿਆ। ਸੋਹਣਾ ਹੀ ਲੱਗਦਾ ਸਾਰਿਆਂ ਨਾਲੋਂ ਚੱਲਦਾ, ਹੋਰ ਗੱਲਾਂ ਦੀਆਂ ਗੱਲਾਂ। ਰੋਹਬ ਇਹਦਾ ਹੀ ਆ, ਸਾਰੇ ਟਰੈਕਟਰਾਂ ਨਾਲੋਂ ਵੱਖਰਾ ਹੀ ਆ ਚੱਲਦਾ ਦਿਖਦਾ। ਰੋਟੀ ਵੀ ਆ ਗਈ ਆ ਬਈ। ਗਾਣੇ ਲਾ ਕੇ ਦੇ ਓਏ, ਕੋਚ ਸਾਹਿਬ ਨੂੰ ਗਾਣੇ ਲਾ ਕੇ ਦੇ।
ਸੌਖਾ ਹੀ ਆ। ਸਾਰਾ ਕੁਝ ਕਰਕੇ ਦਿਖਾ ਦੇਣਾ, ਜਿਵੇਂ ਤੁਹਾਨੂੰ ਸੈੱਟ ਲੱਗੇ।
ਤੁਸੀਂ ਨਹੀਂ ਖਾਣੀ ਰੋਟੀ?
ਹਾਂ, ਅਸੀਂ ਤਾਂ ਖਾ ਲਈ।
ਖਾ ਲਈ? ਠੀਕ ਆ।
ਸਾਹ ਲੈਣ ਲਈ ਸਾਰੇ ਜਣੇ ਸਟੇ ਤੇ ਨੇ।
ਸਟੇ ਤੇ।
ਰੀਚਾਰਜ ਹੋ ਰਹੇ ਨੇ, ਰੀਚਾਰਜ।
ਰੀਚਾਰਜ।
ਦੁਬਾਰਾ ਰੀਚਾਰਜ ਹੋ ਗਏ, ਦੁਬਾਰਾ ਕੰਮ ਚੱਲ ਚੱਲ।
ਮਿੱਟੀ ਤਾਂ ਇਕੱਠੀ ਕਰੀ ਜਾਂਦੇ ਆ।
ਤੁਹਾਡੀ ਬੈਟਰੀ ਕਿੱਥੇ ਆ?
ਆਵੇ, ਆਪਾਂ ਇਹਦੇ ਨਾਲ ਚਾਰਜ ਹੋਈਦਾ, ਆਪਾਂ ਹੋਰ ਨਹੀਂ ਕੁਛ।
ਠੀਕ।
ਤੁਹਾਡੇ ਵਾਂਗੂ ਥੋੜੀ ਅਸੀਂ।
ਠੀਕ।
ਮਿੰਟ ਕੁ ਬਾਅਦ ਗੱਡੀ ਕੋਲੇ, ਹਨਾ? ਉਹ ਗੱਲਾਂ ਨਹੀਂ ਸਾਡੇ ਕੋਲ ਹੈਗੀਆਂ। ਗੱਡੀ ਵੱਲ ਨਹੀਂ ਕੈਮਰਾ ਕਰੀਦਾ ਹੁੰਦਾ ਉਧਰ।
ਨਹੀਂ, ਮੈਂ ਕਹਿੰਦਾ ਗੱਡੀ ਵਿੱਚੋਂ ਵਿਖਾ ਦਈਏ ਇੱਕ ਵਾਰੀ।
ਨਹੀਂ, ਗੱਡੀ ਅਸੀਂ ਸਵੇਰੇ ਸਵੇਰੇ ਹਾਂ, ਅਸੀਂ ਸਵੇਰੇ ਸਵੇਰੇ ਗੱਡੀ ਵਿਖਾਤੀ ਆ ਵੀ ਅਸੀਂ ਰੋਟੀ ਪਾਣੀ ਲੈ ਆਂਦਾ।
ਸੱਪ ਵੜੇ ਗੱਡੀ 'ਚ।
ਠੀਕ ਆ।
ਉਸ ਤੋਂ ਬਾਅਦ, ਹਾਂ।
ਠੀਕ ਆ, ਚਾਹ ਪੀ ਲਓ।
ਹਾਂ।
ਕਚੋ ਚਾਹ।
ਚਾਹ ਪੀਂਦੇ ਪਏ।
ਤੇਲ ਖਰਚਾ ਫਿਰ ਜਮਾ ਖਤਮ ਹੋ ਜੂ ਟਰਾਲੀ ਦਾ।
ਹਾਂਜੀ।
ਚਾਚਾ ਨੂੰ ਢਾਈਏ।
ਚਾਹ ਪੀ ਰਹੇ ਆਂ ਅਸੀਂ, ਤੁਸੀਂ ਕੀ ਪੀ ਰਹੇ ਆ?
ਕੋਕ, ਹੋਰ ਕੀ ਪੀਣਾ?
ਓਹੋ। ਇੰਨਾ ਓਏ ਕੋਕ ਦਾ ਟਾਈਮ ਆ, ਦੁਪਹਿਰ ਦਾ ਟਾਈਮ ਆ, ਚਾਹ ਦਾ ਟਾਈਮ ਆ।
ਓ ਭਰਾਵਾ, ਮੈਂ ਚਾਹ ਪੀਂਦਾ ਨਹੀਂ ਗਾ, ਹੋਰ ਗੱਲ। ਹਾਂ, ਤੇ ਗੱਡੀ ਵੱਲ ਤਾਂ ਫੋਨ ਫੇਰ ਹੋ ਗਿਆ ਵਾਰ ਵਾਰ, ਗੱਡੀ ਵੱਲ ਪਤਾ ਨਹੀਂ
ਗੱਡੀ ਵੱਲ ਲੈ ਕੇ ਜਾ।
ਸਮਝ ਨਹੀਂ ਆਉਂਦੀ। ਗੱਡੀ 'ਚ ਪਤਾ ਨਹੀਂ ਕੀ ਰੱਖਿਆ।
ਇੱਧਰ ਬਹਿਣਾ ਕਿ ਉੱਧਰ?
ਨਹੀਂ, ਮੈਂ ਜੌਂਡੀਅਰ ਦਾ ਹੁਣ ਝੱਟ ਸਵਾਦ ਵੇਖਾਂ, ਹਾਲੈਂਡ ਦਾ ਮੈਂ ਵੇਖ ਲਿਆ। ਨਹੀਂ, ਤੈਨੂੰ ਔਖਾ ਲੱਗਦਾ ਉਹ ਚਲਾਉਣਾ? ਹਾਂ।
ਇੱਕ ਵਾਰੀ ਹੱਥ ਜੇ ਤੇ ਚੜ ਗਿਆ ਨਾ, ਫਿਰ ਸੌਖਾ ਹੀ ਆ।
ਕੰਮ ਤਾਂ ਸੌਖਾ, ਉਹ ਨਹੀਂ ਕੋਈ ਚੱਕਰ ਹੈਗਾ।
ਕੇਰਾਂ ਹੀ ਔਖਾ ਜਿਹਾ ਲੱਗਦਾ ਬਾਅਦ ਚੋਂ। ਐਂ ਕਰਿਆ ਕਰ ਨਾ, ਬਾਹਲੀ ਨਾ ਲਿਫਟ ਸੁੱਟਿਆ ਕਰ, ਜਮਾਂ ਥੱਲੇ ਨਾ ਲਾਈ, ਥੋੜੀ ਥੋੜੀ ਸੁੱਟ ਕੇ ਉਹ ਭਰ ਦਿੰਦਾ ਫੁੱਲ। ਰੇਤਾ ਦਾ ਹੈਗਾ ਸਾਲਾ, ਉੱਥੇ ਨਾ ਬਿਠਾ ਲਈ, ਫਿਰ ਕੱਢਣਾ ਪਏਗਾ। ਇਹ ਦੁਬਾਰਾ ਫਿਰ ਵੀਡੀਓ ਬਣ ਜਾਣੀ।
ਕਿਉਂ ਬਣ ਜਾਂਦੀ ਜਦੋਂ ਕੈਮਰਾ ਖੋਲਦਾ, ਕੀ ਚੱਕਰ ਆ?
ਆ ਕੈਨੇਡਾ ਤੋਂ ਡਰਾਈਵਰ ਆਇਆ ਜੀ, ਕੈਨੇਡਾ ਤੋਂ ਸਪੈਸ਼ਲ।
ਸਪੈਸ਼ਲ ਰੇਤਾ ਜੀ ਲਾਈ ਜਾਂਦਾ ਰੇਤਾ ਤੇ ਗੇੜੇ।
ਰੇਤਾ ਜੀ ਗੇੜੇ ਲਾਈ ਜਾਂਦਾ। ਚੈੱਕ ਕਰੋ ਮਾੜਾ, ਹਲ ਦੇਖੋ ਮਾੜੇ ਥੱਲੇ ਕਿੰਨੇ ਲੱਗ ਰਹੇ ਨੇ। ਹਲ ਤੁਸੀਂ ਚੈੱਕ ਕਰਨੇ ਆ, ਇਹ ਚੈੱਕ ਕਰਨਾ ਵੀ ਕੈਨੇਡਾ ਦਾ ਡਰਾਈਵਰ।
ਆਏ
ਐ ਹਲ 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 ਤਾਂ ਦੇਖਾ। ਐ ਐ ਮੰਜੀ ਥੱਲੇ ਮਹਿੰਦਰਾ।
ਮੰਜੀ ਥੱਲੇ, ਮੰਜੀ ਥੱਲੇ। ਓਏ ਹੋਏ, ਚੱਲ ਗਿਆ ਤੇ ਭੱਜ ਲਿਆ, ਭੱਜ ਲਿਆ, ਉਹ ਭੱਜ ਲਿਆ ਅੱਗੇ।
ਓਏ ਓਏ ਓ ਤੁਹਾਡੀ ਭੱਜ ਲਿਆ ਸੀ। ਚੱਲ ਓਹੋ, ਹਲ ਛੱਡ ਕੇ ਹੀ ਭੱਜ ਗਿਆ।
ਇਹ ਤਾਂ ਛੱਡ ਕੇ ਭੱਜ ਲਿਆ ਅੱਗੇ।
ਅੱਜ ਮੌਸਮ ਵਿਊ ਬੜਾ ਸੋਹਣਾ ਆ ਰਿਹਾ ਹੈ।
ਹਾਂ,
ਆ ਕੋਲੇ ਤਲਾਬ ਆ, ਪੂਰਾ ਵਿਊ ਪੂਰੇ
ਦਰਿਆ ਦਰਿਆ ਦਰਿਆ।
ਤਲਾਬ ਤਲਾਬ, ਜਿਹਨੇ ਨਹਾਉਣਾ ਨਹਾ ਵੀ ਸਕਦਾ।
ਹਾਂ, ਡਰਾਈਵਰ ਗਿਆ ਥੱਕ, ਉਹਨੇ ਮਾਰ, ਹਾਂ, ਉਹਨੇ ਮਾਰਨੀ ਵਾਲੇ ਡਰਾਈਵਰ ਨੂੰ, ਉਹ ਥੱਕ ਗਿਆ।
ਕੈਨੇਡਾ ਦਾ ਡਰਾਈਵਰ ਗਿਆ ਥੱਕ ਗਿਆ। ਲਓ ਜੀ ਬਾਹਰ ਉਹ ਥੱਕ ਗਿਆ।
ਹੈਲੋ, ਬਸ ਉਹ ਜਾ ਯਾਰ,
ਓਹੋ,
ਇਹਦਾ ਸਪੈਸ਼ਲ ਤੈਨੂੰ ਲੈਣ ਲੱਗੇ, ਤੂੰ ਪਹਿਲਾਂ ਹੀ ਹਟ ਗਿਆ।
ਇੱਧਰ ਆ ਜਾ, ਬਹਿ ਜਾ,
ਉਹ ਨਹੀਂ ਨਹੀਂ,
ਲੱਗਿਆ ਤੁਸੀਂ ਤਾਂ ਨਜ਼ਾਰੇ ਨਾਲ ਚਲਾਉਂਦੇ ਹੋ।
ਬਹਿ ਤਾਂ ਸਹੀ।
ਉਹ ਨਹੀਂ, ਵੱਖੀਆਂ ਟੁੱਟ ਜਾਣੀਆਂ ਉਹਦੀਆਂ, ਰਹਿਣ ਦੇ। ਚੱਲ ਠੀਕ ਆ ਵੀਰੇ।
ਕੈਨੇਡਾ ਵਾਲੇ ਡਰਾਈਵਰ ਦੇ ਟਰੈਕਟਰ ਪਸੰਦ ਨਹੀਂ ਆਇਆ, ਹੁਣ ਟਰੈਕਟਰ ਕਹਿੰਦੇ ਚੇਂਜ ਕੀਤਾ। ਓਏ ਇਹਦੇ ਤੇ ਆ ਜਾ, ਨਹੀਂ ਪਸੰਦ ਆਉਂਦਾ ਕੋਈ।
ਬਦਲ ਬਦਲ ਕੇ ਜਾਂਦਾ, ਬਦਲ ਬਦਲ।
ਬਦਲ ਬਦਲ। ਆ ਵੇਖੀ ਤੂੰ ਨਾ ਗਾਂਹ ਲਾ ਦੀ।
ਉਹ ਨਹੀਂ,
ਆ ਵੇਖੀ ਆ ਕਿੱਥੇ ਚਾੜ। ਓਏ ਆ ਵੇ ਆ ਵੇ ਆ ਵੇ, ਆ ਕੀ ਹੋ ਗਿਆ?
ਡਰਾਈਵਰ ਡਰਾਈਵਰ, ਮੈਂ ਕਹਿੰਦਾ ਡਰਾਈਵਰ, ਡਰਾਈਵਰੀ ਸਾਰੇ ਕਹਿੰਦਾ ਡਰਾਈਵਰ।
ਡਰਾ ਵਾਲਾ ਡਰਾਇਰ ਕਰ ਰਿਹਾ, ਡਰਾਇਰ।
ਇਹ ਮਾਰ ਵਾਰੀ ਚੇਤਾ ਭੁੱਲਣਾ ਲੱਭੇ ਹੋਣਾ।
ਉਦਣ ਉਧਰ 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 ਰਾਜਨ ਸੰਧੂ ਭੈਣ ਜੋ ਸਿਰਾ ਕਰਾਈ ਆਉਂਦਾ ਹੈਂ। ਮਾਲ ਖੜਿਆ, ਮਾਲ ਤੇਜ਼ ਆ, ਇੰਦਾ ਨੀ ਕਸੂਰ ਬਾਈ ਮਾਲ ਦਾ, ਇੰਦਾ ਨੀ, ਮਾਲ ਤੇਜ਼ ਆ।
ਮਾਲ ਤੇ ਨਾ ਮਾਲ
ਐ ਐ ਐ ਐ ਐ ਇਹ ਇਹ ਆ ਤੇਰੇ ਸਦਕੇ।
ਭਰਤੀ ਫੁੱਲ ਖਰਾਬ, ਭਰਤੀ ਫੁੱਲ।
ਐ
ਇਹ ਲੀਹ ਪਾੜ ਦਿੰਦੀ ਯਾਰ ਐ ਹਨਾ।
ਹਾਂ,
ਫਲਾਣੇ ਦੀ ਲੀਹ ਦਾ ਚੇਤਾ ਹੀ ਭੁੱਲ ਜਾਂਦਾ ਯਾਰ। ਇੱਧਰ ਦੇ ਲੈ, ਇੱਧਰ ਪਾਉਂਦੇ ਨਹੀਂ ਬਾਹਰ ਪਤੰਦਰ।
ਖਾਰੂ ਪਾਈ ਤੁਰੇ ਆਉਂਦੇ ਆ ਮੁੰਡੇ, ਖਾਰੂ ਕਹਿੰਦੇ। ਇਹ ਆ ਤੇਰੇ।
ਹਾਂ, 4x4 ਵੀ ਚੱਕ ਛੱਡੀ ਦੇਣੇ।
ਮੇਰੀ ਬਾਜੀ ਪਵਾ ਦੇਣ ਲੱਗਾ ਸੀ ਤੂੰ।
ਲਾ ਕੇ 4x4 ਆਪਾਂ ਐਵੇਂ ਚੱਕ ਛੱਡੀ ਦੇਣੇ।
ਉਹ ਰਾਜੂ ਗਿਆ ਸੀ ਉਹਦੇ ਕੋਲ, ਮੈਨੂੰ ਟਰੈਕਟਰ ਤੇ ਬਹਿ ਲੈਣ ਦੇ, ਇਹਨੇ ਬਹਿਣ ਨਹੀਂ ਦਿੱਤਾ। ਆਹ ਦੇ ਉਹ ਮੋੜ ਆਇਆ।
ਸਪੈਸ਼ਲ ਅਮਰੀਕਾ ਦਾ ਡਰਾਈਵਰ ਆ, ਉਹਨੇ ਉੱਤਰ ਨੂੰ ਚੜਨ ਨਹੀਂ ਦਿੱਤਾ ਉੱਤੇ।
ਉੱਤੇ ਚੜਦਾ ਕਹਿੰਦੇ ਜੌਂਡੀਅਰ, ਅਮਰੀਕਾ ਦੀ ਟੈਕਨੀਕ ਆ ਫਿਰ। ਸ਼ਾਮ ਹੋ ਗਈ ਮਿੱਤਰੋ। ਉਹ ਟਿੱਬਾ ਆਪਾਂ ਦੁਪਹਿਰ ਤੋਂ ਪਹਿਲਾਂ ਦਾ ਹੀ ਕਰਤਾ ਸੀ। ਇੱਧਰ ਚੈੱਕ ਕਰੋ, ਉਦੋਂ ਬਾਅਦ ਚ ਲਾਤਾ। ਇਹ ਵੱਡਾ ਥੋੜਾ ਜਿਹਾ ਉਹਦੇ ਨਾਲ ਲਾਇਆ ਆਪਾਂ ਟਿੱਬਾ। ਕਰੋ ਚੈੱਕ। ਦੇਖੋ ਮੁੰਡਿਓ, ਲਾਤਾ ਮੁੰਡਿਆਂ ਨੇ ਥੱਲੇ ਇੱਧਰ ਕੰਮ, ਉਹ ਕਰਤਾ ਉੱਧਰ ਇਕੱਠਾ ਲਾਤਾ ਟਿੱਬਾ। ਆ ਇੱਕ ਯੋਧਾ ਵੀ ਜੁੜ ਗਿਆ ਹੁਣ ਸ਼ਾਮ। ਪਹਿਲਾਂ ਛਾਂ ਇਹ ਲੱਗਿਆ ਹੋਇਆ ਸੀ ਆਪਣੇ ਇੱਧਰ ਜੜ੍ਹਾਂ ਚੱਕਣ, ਇੱਟਾਂ ਦੀ ਭਰ ਕੇ ਫਿਰ ਇਹਨੇ ਜੜ੍ਹਾਂ ਕੱਢੀਆਂ ਪਹਿਲਾਂ। ਹੁਣ ਆ ਗਿਆ ਯੋਧਾ ਇੱਧਰ ਕਰਾਹ ਵਾਲੇ ਪਾਸੇ, ਝੋਟਾ ਆ ਵੀ।
ਦੇਖੋ ਬਈ, ਉਧਰੋਂ ਵਿਊ ਵੀ ਟੌਪ ਦਾ, ਇਧਰੋਂ ਬੰਦੇ ਵੀ ਸਾਡੇ ਟੌਪ ਦੇ। ਹਾਂ, ਹਟ ਹਟ ਜ਼ੋਰ ਮਾਰਦਾ, ਕਹਿੰਦੇ ਹਟ ਹਟ ਕੇ ਜ਼ੋਰ ਮਾਰਦਾ।